ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਮਿੱਤਰੋ, ਤਿੰਨਾਂ ਦਿਨਾਂ ਬਾਅਦ ਅੱਜ ਵਲੌਗ ਬਣਾਉਣ ਲੱਗੇ ਆ। ਤੇ ਪਹਿਲਾਂ ਆਪਾਂ ਖੋਲ੍ਹਦੇ ਆ ਮੁਰਗੇ, ਨਾਲੇ ਦੇਖਦੇ ਆ ਜੇ ਆਂਡਾ ਦਿੱਤਾ ਹੋਇਆ ਤਾਂ, ਤੇ ਰੋਟੀ ਚੂਰਦੇ ਆ ਇਹਨਾਂ ਨੂੰ। ਆਜੋ ਆਜੋ ਆਜੋ। ਨਹੀਂ ਯਾਰ ਬਾਈ, ਆਂਡਾ ਨਹੀਂ ਦਿੱਤਾ ਕਿਤੇ ਵੀ। ਹਾਂ ਹਾਂ, ਰੋਟੀ ਪਾਉਂਦੇ ਇੱਕ ਮਿੰਟ। ਤੇ ਪਾਣੀ ਠੰਡਾ। ਓਏ ਲਾ ਦੇਖੋ ਯਾਰ ਬਾਈ ਯਾਰ, ਖੜ ਜਾਓ ਖੜ ਜਾਓ ਖੜ ਜਾਓ। ਆ ਹਾ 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 ਹਾ, ਪਾਸੇ ਮਿੱਧੀ ਜਾਏਗੀ। ਆ ਦੇਖੋ ਬਾਈ ਇੱਧਰ, ਇਹ ਆ ਦੇ। ਓਏ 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 ਓਏ, ਕਿੰਨਾ ਯਾਰ ਹਲਕੇ ਵੀ ਆ ਤਾਂ ਯਾਰ। ਜੇ ਕਿਸੇ ਨੇ ਮੇਰੀ ਦੰਦੀ ਵੱਢੀ, ਆਪ ਦਾ ਜ਼ਿੰਮੇਵਾਰ ਆਪ ਆਹੋ। ਖੜ ਜਾਓ ਖੜ ਜਾਓ। ਤੇ ਬਾਈ ਮੁਰਗਾ ਆਪਣਾ ਹੁਣ ਠੀਕ ਆ। ਲਾਡੀ ਦਾ ਧੰਨਵਾਦ ਜੇ ਲਾਡੀ ਵੀਡੀਓ ਦੇਖ ਰਿਹਾ ਤਾਂ। ਸੱਚ ਉਹਨੂੰ ਯਾਰ ਫੋਨ ਲਾਉਣ ਵਾਲਾ ਵੀ ਰਹਿੰਦਾ ਵਾ, ਉਹਨੂੰ ਦੱਸਣਾ ਸੀਗਾ ਵੀ ਯਾਰ ਸੈੱਟ ਆ। ਆਹ ਦੇਖੋ ਕਿਵੇਂ ਢੇੜੇ ਪਾਈ ਜਾਂਦੀ, ਖੜ ਜਾ। ਤੇ ਬਾਈ ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ ਰੁਕੋ ਬਸ, ਇਹਨਾਂ ਨੂੰ ਆ ਖਵਾ ਦਈਏ ਆਪਾਂ ਤੇ ਕੂੰਡੇ 'ਚ ਪਾਣੀ ਪਾ ਦਈਏ। ਖਾ ਲਓ ਖਾ ਲਓ ਖਾ ਲਓ ਖਾ ਲਓ। ਮੈਨੂੰ ਲੱਗਦਾ ਮੈਨੂੰ ਤਾਂ ਯਾਰ ਉਹ ਕਰਨ ਦੀ ਲੋੜ ਹੀ ਨਹੀਂ, ਮੈਂ ਤਾਂ ਕਹਿੰਦਾ ਚੂਰ ਦਾਂਗੇ ਇਹ ਤਾਂ, ਪਰ ਚੂਰਨ ਵਾਲਾ ਇਹਨਾਂ ਦਾ ਕੰਮ ਹੀ ਹੈ ਨਹੀਂ। ਲੈ ਖਾ ਲਓ ਖਾ ਲਓ। ਉਹ ਤੁਹਾਡੀ ਹਾ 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 ਹਾ, ਉਹ ਮੇਰੇ ਕਿਉਂ ਦੰਦੀਆਂ ਵੱਢਦੇ ਆ? ਖਾਓ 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 ਵੀ ਖਾਓ ਖਾਓ ਖਾਓ। ਮੈਂ ਯਾਰ ਬਾਈ ਚੂਰ ਹੀ ਦੇਵਾਂ ਥੋੜ੍ਹਾ ਜਿਹਾ, ਜ਼ਿਆਦਾ ਨਾ ਖਰਾਬ ਕਰਨ, ਠੀਕ ਆ। ਫਿਰ ਆਪਾਂ ਕਬੂਤਰਾਂ ਕੋਲੇ ਚੱਲਦੇ ਹਾਂ। ਲਓ ਵੀ ਬਾਈ, ਰੋਟੀ ਸਾਰੀ ਇਹ ਚੂਰਤੀ ਆਪਾਂ ਖਾ ਲਈ ਇਹਨਾਂ ਨੇ, ਹੁਣ ਪਾਣੀ ਪਾ ਦਈਏ। ਪੀਓ ਵੀ ਪੀਓ ਪੀਓ, ਚੱਕੋ ਜੀ। ਤੇ ਬੱਚੇ ਬੁੱਚੇ ਅੱਜ ਬਾਈ ਬਾਹਰ ਕੱਢਦੇ ਆ ਧੁੱਪੇ ਹਨਾ, ਛਤਰੀ ਤੇ ਬਿਠਾਉਂਦੇ, ਛਤਰੀ ਲੈ ਕੇ ਚੱਲਦੇ ਆ। ਤੇ ਬਾਈ ਆਪਣਾ ਇੱਕ ਕਬੂਤਰ ਇੱਥੇ ਪਾਇਆ ਹੋਇਆ, ਆਹ ਦੇਖ ਲਓ ਮੌਜਾ ਆਪਣਾ। ਇਹ ਤੁਹਾਨੂੰ ਮੈਂ ਦੱਸ ਦਿੰਦਾ ਇਹ ਕਿਉਂ ਪਾਇਆ, ਇਹ ਨਾ ਬੱਚਿਆਂ ਦੇ ਬਾਈ ਖੰਭ ਖਾਂਦਾ ਸੀਗਾ ਤਾਂ ਕਰਕੇ। ਲਓ ਵੀ ਬਾਈ ਹੁਣ ਥੋੜ੍ਹੀ ਜਿਹੀ ਫੱਪੀ ਫੀਡ ਪਾ ਦਿੰਦੇ ਇਹਨਾਂ ਨੂੰ। ਮੈਨੂੰ ਤਾਂ ਯਾਰ ਚੇਤੇ ਭੁੱਲ ਗਏ, ਡਰੰਮੀ 'ਚ ਪਈ ਸੀ। ਤੇ ਇੱਧਰ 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 ਹਟ ਜਾਓ ਜਾ ਯਾਰ ਬਾਈ, ਐਂ ਔਖਾ ਦੇਖੋ ਇੱਧਰ। ਉਹ ਇੱਧਰ ਵੀ ਥੱਲੇ ਫੀਡ ਹੀ ਆ, ਆਹ ਖਾਓ ਲੈ, ਰਾਜੀ ਹੋ ਜਾ ਮੁਰਗਾ। ਹੁਣ ਕੁਕੜੀ ਯਾਰ ਗੁੱਸੇ ਹੀ ਹੋ ਗਈ ਮੇਰੇ ਹਿਸਾਬ ਨਾਲ। ਨਾ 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 ਨਾ, ਇੱਥੇ ਖਾ ਲਓ, ਰੱਜ ਕੇ ਖਾ ਲਓ। ਲੈ ਮੁੜ ਕੇ ਯਾਰ ਬਾਈ ਇਹਨਾਂ ਨੂੰ ਤਾੜ ਦਾਂਗੇ, ਠੀਕ ਆ। ਹੁਣ ਚੱਲਦੇ ਆਪਾਂ ਕਬੂਤਰਾਂ ਕੋਲੇ ਛਤਰੀ ਲੈ ਕੇ। ਛੋਲੇ ਤੇ ਸਰਿੰਜਾਂ ਮੈਂ ਚੱਕ ਲਿਆ, ਸਰਿੰਜਾਂ ਲਿਆਂਦੀਆਂ ਸੀ ਨਵੀਆਂ ਦੇ ਪੰਗਾ। ਇੱਕ ਲਿਆਂਦੀ ਆਪਾਂ 50 ml ਦੀ, ਇੱਕ 20 ml ਦੀ, ਠੀਕ ਹੈ ਜੀ। ਤੇ ਆ ਪਏ ਆ ਛੋਲੇ, ਚੱਲਦੇ ਆ ਤਾਂ ਲੈ ਕੇ ਇਹਨਾਂ ਨੂੰ।
ਇਹ ਕਿਹੜੀ ਯਾਰ, ਚਲ ਖਾ ਲੈਣ ਦੋ ਯਾਰ, ਇਹਨਾਂ ਲਈ ਉਹ ਲਿਆਂਦੀ ਆ, ਇੱਥੇ ਰੱਖ ਦਿੰਨੇ ਆ। ਆ ਲਓ, ਤੇ ਕਬੂਤਰ ਨੂੰ ਇੱਥੇ ਹੀ ਰਹਿਣ ਦੇ, ਇਹਨੂੰ ਦਾਣੇ ਪਾਣੀ ਇੱਥੇ ਹੀ ਪਾਵਾਂਗੇ। ਛਤਰੀ ਲੈ ਚੱਲ ਗਿਆ, ਅੱਛਾ ਇਹਨਾਂ ਚੋਂ ਲਾਈਏ ਇੱਕ। ਲਓ ਜੀ, ਛਤਰੀ ਆਪਾਂ ਲੈ ਆਂਦੀ, ਇੱਥੇ ਕੱਸ ਦਿੰਨੇ ਤੇ ਸਾਰੇ ਬੱਚੇ ਬਿਠਾਉਂਦੇ ਆ। ਕੱਸ ਦਗੇ ਤੇ ਲਓ ਖੁੱਲ ਗਏ ਤੇ ਭਾਪੇ ਨੇ ਵੀ ਬਿਠਾਏ ਵੇ ਆ ਉਹਦੇ। ਇਹ ਆ ਲਓ ਕੱਸਤੀ ਬਾਈ। ਹੁਣ ਕੱਢ ਕੇ ਚਾਬੀ, ਲਓ ਖੁੱਲ ਗਏ। ਬੱਚਿਆਂ ਨੂੰ ਦਈਏ ਛੋਲੇ, ਨਾਲੇ 2 ਘੰਟੇ ਲੱਗੂਗੀ ਧੁੱਪ। ਤੇ ਸਾਰੇ ਓਕੇ ਰਿਪੋਰਟਾਂ ਵਾ ਜਾਨਵਰ। ਉੱਧਰਲਾ ਖੁੱਲ ਗਏ। ਲਓ ਬਾਈ, ਆ ਰਹੇ ਬੱਚੇ, ਆਹ ਦੋ ਹੋ ਬੈਠੇ, ਇੱਕ ਉਧਰ ਪਿੱਛੇ ਬੈਠਾ ਉਹ ਕਬੂਤਰ ਦੇ, ਇੱਕ ਹੋ ਬੈਠਾ ਸਾਹਮਣੇ, ਦੋ ਹੋਰ ਰਹੇ ਕੁੰਡੇ 'ਚ ਇੱਧਰ, ਇੱਕ ਆ ਰਿਹਾ। ਸਾਰੇ ਆਪਾਂ ਬਾਹਰ ਕੱਢਦੇ ਆ, ਬਾਕੀ ਵੱਡੇ ਬੈਠੇ ਰਹਿੰਦੇ। ਲਓ ਵੀ ਮਿੱਤਰੋ, ਨੋਨਾ ਬਾਈ ਵੀ ਆ ਗਿਆ। ਕਿਵੇਂ ਆ? ਠੀਕ ਆ, ਸੈੱਟ ਆ?
ਵਧੀਆ ਜੀ।
ਆ ਦਹੀਂ ਬੱਚਿਆਂ ਨੂੰ ਥੋੜ੍ਹੀ ਥੋੜ੍ਹੀ ਸਾਰੇ ਹੁੰਦੇ ਹਾਂ।
ਥੋੜੀ ਥੋੜੀ
ਲਓ ਬਾਈ, ਕੱਢ ਦੇ ਬੱਚੇ ਸਾਰੇ ਬਾਹਰ। ਆ ਲਓ ਦੇਖੋ, ਤੇ ਜਿਹੜੇ ਵੱਡੇ ਆ ਤਿੰਨ ਉਹ ਆ ਪਏ ਆ ਇੱਧਰ ਆ ਰਹੇ ਆ, ਠੀਕ ਆ, ਦੋ ਤਿੰਨ।
ਬਈ ਧੁੱਪ ਦਾ ਨਾਲ
ਇਹ ਥੋੜ੍ਹੀ ਛਾਲ ਮਾਰਨ ਦੇ ਇਹਨਾਂ ਦਾ ਡਰ ਆ ਇਹਨਾਂ ਦਾ, ਤਾਂ ਕਰਕੇ ਆਪਾਂ ਇੱਧਰ ਪਾ ਲਏ ਜਾਲ 'ਚ। ਤੇ ਧੁੱਪ ਯਾਰ ਬਾਈ ਅੱਜ ਬਹੁਤ ਕਰੜੀ, ਭੋਰਾ ਨਹੀਂ ਅੱਜ ਹਵਾ ਚੱਲਦੀ, ਸੌਂ ਲੱਗੇ ਜਾਨ ਨਿਕਲੀ ਪਈ ਯਾਰ ਬਾਈ ਕਬੂਤਰਾਂ ਦੀ, ਆਪਣੀ ਨਹੀਂ, ਆਪਣੇ ਤੈਨੂੰ ਪਤਾ ਬੰਦੇ ਦੇ ਗਿੱਝੇ ਹੁੰਦੇ ਕਬੂਤਰਬਾਜੀ ਵਾਲੇ, ਜਿਹਨਾਂ ਨੂੰ ਬਾਜ਼ੀਆਂ ਦਾ ਸ਼ੌਂਕ ਆ।
ਆ ਤਿੰਨ ਰਹਿ ਗਏ ਯਾਰ।
ਤੇ ਆਪਾਂ ਨੂੰ ਤਾਂ 50 ਡਿਗਰੀ ਵੀ ਥੋੜ੍ਹਾ ਲੱਗੂਗਾ ਟੈਂਪਰੇਚਰ, ਗਰਮੀ ਤਾਂ ਆਊਗੀ, ਪਰ ਕਬੂਤਰ ਜਦੋਂ ਮਤਲਬ ਕਿ ਆਪੇ ਠੰਡ ਕਰ ਦਿੰਦੇ ਬਾਈ, ਜਦੋਂ ਉੱਡਦੇ ਆ ਨਾ ਗਰਮੀ 'ਚ ਜਾ ਕੇ, ਠੰਡਕ ਆਪੇ ਮਿਲਦੀ ਬੰਦੇ ਨੂੰ, ਮਾਲਕ ਨੂੰ ਕਹਿਣ ਤੋਂ ਭਾਵੇਂ ਜਿਹਦੇ ਰੱਖੇ ਹੁੰਦੇ।
ਹੈ ਭਰਾ, ਮੈਂ ਕਿਹਾ ਤਿੰਨ ਰਹਿ ਗਏ।
ਹਾਂਜੀ, ਇਹਨਾਂ ਨੂੰ ਤਾਂ ਰਹਿਣ ਦੇ, ਉਹਨਾਂ ਨੂੰ ਹੀ ਦੇਣੀ ਆ ਬਸ।
ਇਹਨਾਂ ਨੂੰ ਹਿੱਸਿਆਂ 'ਚ ਵੰਡ ਦੀ ਸਾਰਿਆਂ ਨੂੰ।
ਤੇ ਇਹਨਾਂ ਨੂੰ ਛੋਲੇ ਦੇ ਅੱਗੇ ਲਿਆ,
ਉਹਦੇ ਫਿਰ ਵੀ ਉਹ ਤੌੜੀ ਟੁੱਟ ਗਈ ਮੇਰੀ ਪੈਰ।
ਇੱਕ ਇੱਕ ਦੋ ਦੋ। ਲਓ ਬਾਈ, ਮੈਂ ਇਹਨਾਂ ਨਾਲ ਛੋਲੇ ਦਵਾ ਦਾਂ ਉਹਨਾਂ ਦੇ।
ਯਾਰ ਮਾੜਿਆ ਨੇ ਮੇਰੀ ਗੱਲ ਸੁਣ, ਮਾੜਾ ਜਿਹਾ ਪਾਣੀ ਸਾਈਡ ਤੇ ਕੱਢ, ਮੁੜ ਕੇ ਹੱਥ ਦੇ ਲਾ ਕੇ ਇਹਨਾਂ ਦੀ ਆਹ ਚੀਜ਼ਾਂ ਲਿਬੜ ਜਾਂਦੀਆਂ ਜਦੋਂ ਛੋਲੇ ਕੱਢਦੇ ਆ।
ਹਾਂ ਹਾਂ, ਓਕੇ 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 ਓਕੇ। ਚੱਲ ਸੁੱਕੇ ਹੀ ਕਰ ਲੈ ਫਿਰ, ਆਹੋ ਸੁੱਕੇ ਹੀ ਕਰ ਲੈ ਸਾਰੇ ਸੁੱਕੇ।
ਮਾੜੇ ਜਿਹੇ ਕਰ ਲਾ, ਬਾਹਲੇ ਕੀ ਛੋਲੇ ਵਾਲਾ ਪਾਣੀ ਦੇ ਦਾਂਗੇ।
ਨਹੀਂ ਨਹੀਂ, ਪਾਣੀ ਬਾਅਦ ਚ ਹੀ ਦੇ ਦਾਂਗੇ, ਸੁੱਕੇ ਹੀ ਕਰ ਲੈ ਸਾਰੇ ਯਾਰ।
ਭਿਉਂਤੇ ਨਹੀਂ ਗਏ ਸਹੀ ਰਾਤ ਭਿਉਂਤੇ ਸੀ
ਨਹੀਂ ਨਹੀਂ, ਰਾਤ ਮੈਂ ਹੁੰਦੇ ਆ।
ਰਾਤ।
ਲਓ ਵੀ ਬਾਈ, ਛੋਲੇ ਆਪਾਂ ਦੇਤੇ ਲਗਭਗ। ਆਹ ਨਲਕੀ ਇਹਨੂੰ ਦੇਣ ਵਾਲੀ ਰਹਿ ਗਈ, ਇਹ ਦੇ ਦਿੰਦੇ ਆ। ਖੋਲੀ ਚੁੰਝ ਮਾੜੀ ਜੀ। ਤੇ ਆਹ ਆਪਾਂ ਪੈਪ ਚੜਾ ਲਿਆ ਨਲਕੀਆਂ ਤੇ, ਟੇਪ ਲਾਉਣ ਵਾਲੀ ਰਹਿ ਗਈ, ਉਹ ਆਪਾਂ ਲਾ ਦਾਂਗੇ। ਚੱਕੋ ਜੀ, ਛੱਡ ਦੇ। ਬਾਕੀ ਆ ਬੈਠੇ ਚੋਬਰ, ਮਿੱਧੀ ਕਿਉਂ ਬੈਠਾ ਉਹਨੂੰ, ਇੱਧਰ ਹੋ ਜਾ।
ਮੌਤ ਕਰਦੀ ਕਲੋਨਾ ਜੱਟ ਮੌਤ ਨਾ।
ਵੱਡੇ ਵੀ ਬੱਚੇ ਕੱਢ ਲਏ ਬਾਈ, ਤਾਂ ਨਹੀਂ ਪਹਿਲਾਂ ਕੱਢੇ ਸੀ ਜਾਲ 'ਚ, ਮੈਂ ਤਾਂ ਪਾਤੇ ਸੀ, ਮੈਂ ਕਿਹਾ ਹੋਰ ਨਾ ਛਾਲ ਛੂਲ ਮਾਰ ਜਾਣ। ਅੱਗੇ ਆਹ ਮਾਰ ਗਿਆ ਸੀ ਕਾਲ ਕੰਤਰਾ ਜਾਵੇ ਵੇ। ਇੱਕ ਮਿੰਟ, ਉਹ ਕਿੱਥੇ ਰਹਿ, ਆਹ ਵਾਲਾ ਛਾਲ ਮਾਰ ਗਿਆ ਸੀ, ਆਹ ਦੇਖੋ ਬੜਾ ਚੰਟ ਆ ਯਾਰ। ਇੱਕ ਇਹ, ਇੱਕ ਆਹ ਤੇ ਇੱਕ ਆਹ, ਤਿੰਨੇ ਚਾਰੇ ਵੱਡੇ ਆ। ਬਾਕੀ ਇਹ ਪੰਜ ਆਹ ਮੂੰਹ ਕਿਵੇਂ ਟੱਡੀ ਬੈਠੇ, ਗਰਮੀ ਇਹਨਾਂ ਨੇ ਅੰਦਰ ਰੱਖ ਦੇ ਯਾਰ। ਖੋਲੀ ਦੋ ਦੋ ਕਰਕੇ ਲੈ ਚੱਲ। ਆਹ ਪਹਿਲਾਂ ਆਹ ਚੱਕ ਲੈ ਲਾਲ ਪੋਟਿਆਂ ਵਾਲੇ, ਇੱਕ ਆਹ ਤੇ ਇੱਕ ਆਹ। ਪਾਣੀ ਇਹਨਾਂ ਨੂੰ ਹੋਰ ਦੇ ਦੇਗੇ। ਲੈ ਫੜ, ਮੈਂ ਫੜ ਕੇ ਰੱਖਦਾ ਕੱਪ। ਆ ਫੜੀ।
ਮੈਂ ਦਵਾਂ?
ਹਾਂ ਤੂੰ ਦੇ। ਅੱਧੇ ਦੀ ਨਾਲ ਕਿਤੇ ਦੋਨੇ ਭਰਾਵਾਂ ਨੂੰ। ਨਹੀਂ ਤਾਂ ਕਹਿ ਕੀ ਜਾਣਦੇ ਯਾਰ, ਪਰ ਪਾ ਹੀ ਦੇਵੇਂ ਦਾਣੇ, ਅੱਧੀ ਦੀ ਜਾਣ ਦੇ। ਵਾਹ, ਅੱਧੀ ਇਹਨੂੰ ਦੇ ਦੇ। ਚਾ
ਇਹ ਕਿੱਧਰ ਕੁੰਡੇ ਵਾਲੇ ਕਿ ਛਿੱਕੂ ਵਾਲੇ?
ਇਹ ਦੋਨੇ ਲਾਲ ਬੂਟਿਆਂ ਵਾਲੇ। ਆਹ ਨੀਗਾ, ਆਹ ਇਹਦੇ ਨਾਲ ਦਾ ਆਹ ਵਾ।
ਛਿੱਕੂ ਵਾਲੇ।
ਇਹ ਉੱਧਰ ਛਿੱਕੂ ਚ ਰੱਖ ਦੇ, ਨੀਲੇ ਚ, ਰੱਤੇ ਦੇ ਆ ਇਹ।
ਖੋਲੀ ਦਰਵਾਜ਼ਾ।
ਇਹ ਚ ਰੱਖ ਦੇ ਛਿੱਕੂ ਚ। ਚੱਲ ਹੁਣ ਲਿਆ ਉੱਥੋਂ ਡੱਕਿਆਂ ਵਾਲਾ। ਆ ਲੈ ਉਰਲੇ ਪਾਸੇ ਰੱਖ ਦੇ ਆਹ ਕੁੰਡੇ 'ਚ। ਲੈ ਹੁਣ ਇਹਨਾਂ ਨੂੰ ਦੋਨਾਂ ਨੂੰ ਪਾਣੀ ਦੇ ਕੇ ਜਾਨੇ ਜੀ ਜਾਨੇ ਆ, ਜਲਦੀ ਦੇ, ਚੱਲ ਚੱਲ ਕੇ ਥੱਲੇ ਯਾਰ, ਬੁਲਾਈ ਜਾਂਦੇ ਘਰ ਦੇ।
ਚੱਲ ਬਸ।
ਆਹ ਦੋਨਾਂ ਨੂੰ ਦੇ ਦੇ ਇਹਨਾਂ ਨੂੰ। ਹਾਂ ਇਹ ਗਾਂਡੂ ਦੇ ਉੱਥੇ ਰੱਖਿਆ ਚੱਕ ਇੰਨੇ। ਵਾਹ,
ਦਰਵਾਜ਼ਾ ਪੀੜੀ।
ਚੀਨੀ ਦਾ ਬੜਾ ਡਰ ਆ ਮੈਨੂੰ, ਇਹ ਨਾ ਨਿਕਲ ਜੇ।
ਚੱਲ ਵੀ ਚੀਨੀ ਦਾ ਡਰ ਰਹਿੰਦਾ।
ਹੋਰ ਵੀ ਪਾਣੀ ਦੇ ਦੇ ਇਹਨਾਂ ਨੂੰ ਸਾਰਿਆਂ ਨੂੰ ਤੇ ਅੰਦਰ ਹੀ ਛੱਡਿਆ ਬਸ।
ਚੱਲ ਤੂੰ ਤਾਂ ਇਹਨਾਂ ਦਾ ਤਾਂ ਇੱਕ ਇੱਕ ਹੀ ਮਾਰਨ ਨਾਲ ਕੀ
ਹਾਂ ਸਾਰਿਆਂ ਨੂੰ ਦੇ ਦੇ ਇੱਕ। ਲਓ ਵੀ ਬਾਈ, ਅੱਜ ਨਾ ਦਿਨ ਵੀ ਹੋਰ ਹੀ ਹੋਈ ਜਾਂਦਾ, ਵਧੀਆ ਧੁੱਪ ਨਿਕਲੀ ਸੀ, ਪਤਾ ਨਹੀਂ ਕੀ ਹੋ ਗਿਆ। ਲੈ ਆਹ ਦੇਖੋ ਇੱਧਰ।
ਜਿਹੜਾ ਹੋਰ ਨਹੀਂ ਬਈ, ਗਰਮੀ ਬੜੀ ਆ।
ਤੇ ਬਾਕੀ ਇੱਕ ਅੱਧੇ ਦਿਨ ਤੱਕ ਜਗਰੂਪ ਬਾਈ ਆਊਗਾ ਤੇ ਸਮਾਨ ਸਮੂਨ ਲਿਆਵਾਂਗੇ ਕਬੂਤਰਾਂ ਦਾ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਬਾਕੀ ਬਾਈ ਨੋਨੇ ਨੇ ਜਿਹੜਾ ਬੱਚਾ ਸੀਗਾ ਲਿਆਂਦਾ, ਕਾਲੇ ਨੇ ਗਿਫਟ ਕੀਤਾ, ਉਹ ਯਾਰ ਉੱਡ ਗਿਆ। ਕਿੱਧਰ ਗਿਆ?
ਉਹਦਾ ਤਾਂ ਕੱਲ ਬੰਨਿਆ ਸੀ ਤੈਨੂੰ, ਤੇਰੇ ਸਾਹਮਣੇ ਹੀ ਬੰਨਿਆ ਸੀ।
ਇਹਨੇ ਯਾਰ ਲੱਤ ਲੁੱਤ ਬੰਨੀ ਸੀ ਤੇ ਉਹ ਆਪ ਹੀ ਖੁੱਲ ਗਿਆ, ਪਤਾ ਨਹੀਂ ਉਹ ਕਿੱਧਰ ਨਿਕਲ ਗਿਆ, ਹਜੇ ਤੱਕ ਨਹੀਂ ਦਿਸਿਆ।
ਚੱਲ ਕੋਈ ਨਾ।
ਆਉਣਾ ਆ ਜਾਊਗਾ ਯਾਰ, ਰੱਬ ਦੀ ਮਰਜ਼ੀ ਆ।
ਉਹ
ਇੱਕ ਨਾਲ ਕੀ ਦੇ ਸਾਰਿਆਂ ਨੂੰ।
ਜਾਂ ਮੈਂ ਤੇ ਰੱਸੀ ਢਿੱਲੀ ਹੋ ਗਈ ਯਾਰ, ਇਹ ਵੀ ਹੋ ਸਕਦਾ।
ਹਾਂ ਹੋ ਸਕਦਾ।
ਬਸ।
ਹਾਂ ਹਾਂ, ਸਾਰਿਆਂ ਨੂੰ ਦੇ ਤਾ ਬਸ ਰੱਖਿਆ ਫਿਰ।
ਹੋਰ।
ਆਹ ਥੱਲੇ ਵਾਲੇ ਕੁੰਡੇ ਵਾਲਾ ਵਾ ਤੇ ਤਿੰਨੇ ਤਾਂ ਵਾਲੇ ਹੀ ਆ
ਆ ਤਾਂ ਤਾਂ ਆ ਤਾਂ ਵਾ। ਹੋ।
ਇਹ, ਉਹ ਦੋਨੇ ਪਰਲੇ ਪਾਸੇ ਆ।
ਆਹੋ, ਪਰ ਮੈਂ ਇੱਕ ਥੱਲੇ ਚੱਕ ਕਿਹਦਾ ਰੱਖਿਆ ਸੀ?
ਉਹ ਤੁਹਾਨੂੰ ਦੱਸਦੇ ਆ, ਇਹਦੇ 'ਚ ਰੱਖਦੇ ਸਾਹਮਣੇ ਵਾਲੇ 'ਚ। ਹਾਂ, ਹੁਣ ਮੈਂ ਤੈਨੂੰ ਦੂਜਾ ਲਿਆ ਕੇ ਦਿੰਦਾ ਬਾਹਰ ਭੇੜ। ਆਹ ਉਧਰਲੇ ਛਿੱਕੂ ਵਾਲਾ ਲੈ ਫੜੀ।
ਕਿੱਤਰ।
ਹਾਂ, ਇੱਕ ਰਹਿ ਗਿਆ ਆਹ ਕਾਲੀ ਬੂਛੇ ਦਾ। ਤੇ ਇਹਨਾਂ ਨੇ ਇੱਧਰ ਦੁਬਾਰਾ ਆਂਡੇ ਧਰ ਲਿਆ ਦੇ ਕੁੰਡੇ 'ਚ।
ਇੱਧਰ ਸ਼ਿਫਟਿੰਗ ਕਰ ਲਈ।
ਲਾ ਕੁੰਡਾ। ਸੱਚ ਕੁੱਜੀਆਂ 'ਚ ਪਾਣੀ ਭਰ ਦਈਏ ਯਾਰ ਇਹਨਾਂ ਨੂੰ। ਇਹ ਪਾਰੇ ਦੋ ਦੋ ਕੱਪ ਲੈ। ਹਾਂਜੀ, ਲਓ ਵੀ ਬਾਈ, ਕੁੱਜੀਆਂ ਕੱਜੀਆਂ ਆਪਾਂ ਦੋਨੇ ਖੁੱਡਿਆਂ 'ਚ ਭਰ ਕੇ ਰੱਖਤੀਆਂ, ਬੱਚੇ ਵੀ ਅੰਦਰ ਰੱਖਤੇ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਜਦੋਂ ਜਗਰੂ ਬਾਈ ਆਊਗਾ, ਉਹ ਵੀ ਵੀਡੀਓ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ। ਕਬੂਤਰਾਂ ਦਾ ਲੈ ਕੇ ਆਵਾਂਗੇ ਸਮਾਨ ਸਮੂਨ, ਹੁਣ ਸਾਰਾ ਜਣੀ ਦਾ ਪਾਣੀ ਧਾਣੀ ਸਾਰਾ ਕੁਛ ਬਾਜ਼ੀਆਂ ਲਈ ਜਿੰਨਾ ਪ੍ਰੋਜੈਕਟ ਚਾਹੀਦਾ। ਓਕੇ ਰਿਪੋਰਟਾਂ ਮਿੱਤਰੋ।